Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕੌਟਰੇਜ ਦੇ ਸੂਟ ਆ ਗਏ ਜੀ। ਪਹਿਲਾਂ ਵੀ ਕੌਟਰੇਜ ਦੇ ਬਹੁਤ ਰੰਗ ਆਏ ਸੀਗੇ, ਪਹਿਲਾਂ ਰੰਗ ਖਤਮ ਹੋ ਗਏ ਸੀ ਇਹਦੇ ਵਿੱਚੋਂ। ਪਹਿਲਾਂ ਕੌਟਰੇਜ ਦੇ ਬਹੁਤ ਰੰਗ ਆਏ ਸੀਗੇ ਜੀ, ਪਹਿਲਾਂ ਰੰਗ ਖਤਮ ਹੋ ਗਏ ਸੀਗੇ, ਨਵੇਂ ਦੁਬਾਰੇ ਕੌਟਰੇਜ ਦੇ। ਕੌਟਰੇਜ ਦੀ ਸਲਵਾਰ ਹੈ ਜੀ, ਕੌਟਰੇਜ ਦੀ ਕਮੀਜ਼ ਹੈਗੀ। 31 ਦਸੰਬਰ ਤੱਕ ਭਾਰੀ ਸੇਲ ਚੱਲੀ ਜਾਂਦਾ ਜੀ Bhraava Di Hatti ਤੇ, 31 ਦਸੰਬਰ ਤੱਕ। ਕੌਟਰੇਜ ਦਾ ਸੂਟ ਕੌਟਰੇਜ ਦੀ ਸਲਵਾਰ ਦੇ ਨਾਲ ਸਿਰਫ 250 ਰੁਪਏ ਦਾ ਕਰਤਾ ਜੀ ਇਹ। ਸੇਲ ਮੇਲੇ ਦੇ ਉੱਤੇ ਜੀ 250 ਦੇ ਵਿੱਚ, 500 ਦੇ ਦੋ ਕਰਤੇ ਜੀ, 500 ਦੇ ਦੋ ਸੇਲ ਮੇਲੇ ਦੇ ਉੱਤੇ ਜੀ। 31 ਦਸੰਬਰ ਤੱਕ ਸਪੈਸ਼ਲ ਆਫਰ ਚੱਲ ਰਹੀ ਹੈ ਜੀ। ਵਿਆਹ ਸ਼ਾਦੀਆਂ ਦਾ ਇਕੱਠਾ ਕੱਪੜਾ ਲੈਣਾ ਕਿਸੇ ਨੇ, 10,000 ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਵਾਲੀ ਸਕੀਮ ਚੱਲ ਰਹੀ ਹੈ ਜੀ ਨਾਲ। 10,000 ਦਾ ਕੱਪੜਾ ਖਰੀਦਣ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ ਨਾਲ। ਆਹ ਦੇਖੋ ਜੀ, ਰੰਗ ਡਿਜ਼ਾਈਨ ਕਿੰਨੇ ਸ਼ਾਨਦਾਰ ਹੈ ਇਹਦੇ ਵਿੱਚ ਕੌਟਰੇਜ 'ਚ ਹੁਣ ਸਾਰੇ ਨਵੇਂ ਦੁਬਾਰੇ। ਰੇਟ ਸਿਰਫ 250 ਰੁਪਈਆ ਜੀ। 250 ਦਾ ਸੂਟ ਕਰਤਾ ਜੀ। ਕੌਟਰੇਜ ਦਾ ਸਲਵਾਰ ਹੈ, ਕੌਟਰੇਜ ਦਾ ਕਮੀਜ਼ ਹੈਗਾ। ਦੋਨੇ ਚੀਜ਼ਾਂ ਕੌਟਰੇਜ ਦੀਆਂ ਨੇ। ਇਹ ਨਹੀਂ ਹੈ ਜੀ ਇਕੱਲੀ ਕੁੜਤੀ ਕੌਟਰੇਜ ਦੀ ਹੋਵੇ ਵੀ ਪਲੇਨ ਸਲਵਾਰ ਹੋਵੇ ਨਾਲ, ਕੌਟਰੇਜ ਦੀ ਸਲਵਾਰ ਹੈ ਜੀ ਨਾਲ ਬਿਲਕੁਲ। ਰੇਟ ਸਿਰਫ 250 ਰੁਪਈਆ। ਮਾਰਕੀਟ 'ਚ ਵਿਕੇ 350 ਦਾ, ਵਿਕੇ 400 ਦਾ, ਸਾਡਾ ਰੇਟ ਸਿਰਫ 250 ਕਰਤਾ ਜੀ, 250। ਰੰਗ ਡਿਜ਼ਾਈਨ ਦੇਖੀ ਚੱਲੋ। ਛੇਤੀ ਆਓ ਜੀ ਸਾਵਾਂ ਰੰਗ ਤੇ ਡਿਜ਼ਾਈਨ ਲੈਣ ਵਾਸਤੇ। ਰੰਗ ਡਿਜ਼ਾਈਨ ਡਾਰਕ ਲਾਈਟ ਬਹੁਤ ਸੋਹਣੇ ਰੰਗ ਆਏ ਹੋਏ ਨੇ ਇਹਦੇ ਵਿੱਚ। ਸਿਰਫ 250 ਦਾ ਸੂਟ ਕਰਤਾ ਜੀ ਇਹ Bhraava Di Hatti ਦੇ ਉੱਤੇ 250 ਦੇ ਵਿੱਚ ਕੌਟਰੇਜ ਦਾ ਸੂਟ। ਮੈਚਿੰਗ ਸੂਟ ਹੈ ਜੀ ਕੌਟਰੇਜ ਦਾ, ਸਿਰਫ 250 ਦੇ ਵਿੱਚ। ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਦੇ ਉੱਤੇ ਜੀ, ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ। ਸਪੈਸ਼ਲ 31 ਦਸੰਬਰ ਤੱਕ ਦੀ ਸੇਲ ਹੈ ਜੀ, ਸਪੈਸ਼ਲ ਸੇਲ ਚੱਲੀ ਜਾਂਦੀ ਹੈਗੀ ਇਹ। 31 ਦਸੰਬਰ ਤੱਕ ਦੀ ਸਪੈਸ਼ਲ ਸੇਲ। ਆਹ ਦੇਖੋ ਜੀ, ਰੰਗ ਡਿਜ਼ਾਈਨ ਬਹੁਤ ਆਏ ਜੀ ਇਹਦੇ ਵਿੱਚ ਹੁਣ। ਰੰਗ ਡਿਜ਼ਾਈਨ ਨਵੇਂ ਦੁਬਾਰੇ ਬਹੁਤ ਆ ਗਏ ਜੀ ਰੰਗ ਇਹਦੇ ਵਿੱਚ। ਸਿਰਫ 250 ਦੇ ਵਿੱਚ ਕਰਤਾ ਜੀ ਇਹ। 250 ਦੇ ਵਿੱਚ ਮੈਚਿੰਗ ਸੂਟ ਹੈ। ਸ਼ਾਨਦਾਰ ਰੰਗਾਂ ਦੇ ਵਿੱਚ ਮਾਲ ਹੈਗਾ, ਬਿਲਕੁਲ ਫੈਂਸੀ ਰੰਗਾਂ ਦੇ ਵਿੱਚ। 250 ਦਾ ਸੂਟ ਕੌਟਰੇਜ ਦਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਆਹ ਦੇਖੋ ਜੀ, ਰੰਗ ਡਿਜ਼ਾਈਨ ਦੇਖੀ ਚੱਲੋ। ਸਕਰੀਨਸ਼ਾਟ ਲੈ ਕੇ ਸਾਵਾਂ ਮੰਗਾ ਸਕਦੇ ਹੋਗੇ ਜਾਂ ਛੇਤੀ ਆਓ ਜੀ, ਸਾਵਾਂ ਡਿਜ਼ਾਈਨ ਲੈਣਾ ਹੈਗਾ। ਸਕਰੀਨਸ਼ਾਟ ਲੈ ਕੇ ਆਓ, ਸਾਵਾਂ ਡਿਜ਼ਾਈਨ ਲੈ ਕੇ ਜਾਓ ਜੀ। ਬਿਲਕੁਲ ਸਾਵਾਂ ਡਿਜ਼ਾਈਨ ਲਿਜਾਣ ਵਾਸਤੇ ਛੇਤੀ ਆਓ ਜੀ Bhraava Di Hatti ਦੇ ਉੱਤੇ। ਰੰਗ ਡਿਜ਼ਾਈਨ ਬਹੁਤ ਆਏ ਹੋਏ ਜੀ ਇਹਦੇ ਵਿੱਚ। Bhraava Di Hatti, bus stand road, Maur Mandi.